PENDU ZIMIDAAR ਫੇਸਬੁੱਕ ਪੇਜ ਤੇ YouTube channel ਦੀ ਇਸ ਵੀਡੀਓ ਦੇ ਵਿੱਚ ਦੋਸਤੋ ਅੱਜ ਆਪਾਂ ਤੁਹਾਨੂੰ ਸੇਲ ਵਾਲੇ ਦੋ ਜਾਨਵਰ ਦਿਖਾਉਣੇ ਆ। ਇੱਕ ਤਾਂ ਮਾਰਵਾੜੀ ਵਛੇਰਾ ਗਾ ਤੇ ਦੂਜੀ ਆ ਨੁਕਰੀ ਬਛੇਰੀ ਆ। ਸੋ ਪਹਿਲਾਂ ਜਿਹੜੀ ਗੱਲਬਾਤ ਆ ਇਸ ਨੁਕਰੀ ਬਛੇਰੀ ਬਾਰੇ ਕਲੀਅਰ ਕਰਦੇ ਆ। ਇਹ ਬਛੇਰੀ ਦੀ ਉਮਰ ਹੈਗੀ ਆ 1 ਸਾਲ 12 ਮਹੀਨੇ ਉਮਰ ਆ ਤੇ ਇਹ ਅਨਮੋਲ ਰਤਨ ਘੋੜੇ ਦੀ ਬੱਚੀ ਆ, ਜਿਹੜਾ ਬਰਗਾੜੀ ਵਾਲਾ ਘੋੜਾ, ਸ਼ੋ ਵਿਨਰ ਘੋੜਾ, ਚੰਗੇ ਲੈਵਲ ਦੇ ਉਸ ਘੋੜੇ ਦੇ ਰਿਜ਼ਲਟ ਆਏ ਵੇ ਆ, ਸਪੌਟਲੈਸ ਬੱਚੇ ਆਉਂਦੇ ਆ। ਸੋ ਇਸੇ ਤਰ੍ਹਾਂ ਇਹ ਬੱਚੀ ਵੀ ਸਪੌਟਲੈਸ ਆ, ਬਣਤਰਾਂ ਦੀ ਬੜੀ ਚੰਗੀ ਆ, ਸ਼ੋ ਕੁਆਲਿਟੀ ਬੱਚੀ ਆ। ਕੰਨ ਕੁੰਨ ਇਹਦਾ ਛੋਟਾ ਤੇ ਕੁੰਡੀ ਵਾਲਾ ਮਿੱਤਰੋ। ਇਹਦੀ ਮਾਂ ਵੀ 62 ਇੰਚ ਦੀ ਨੁਕਰੀ ਘੋੜੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਬਛੇਰੀ ਖਰੀਦਣਾ ਚਾਹੁੰਦਾ ਤਾਂ ਨਿਗਾਹ ਮਾਰ ਲਓ ਵੀਡੀਓ ਕੰਨੀ। ਬਾਲ ਭੌਰੀਆਂ ਦੀ ਬੱਚੀ ਸਾਫ਼ ਆ ਤੇ ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਬੱਚੀ ਮਜ਼ਬੂਤ ਬੜੀ ਆ, ਸੁਹੱਪਣ ਬਰੀਕੀਆਂ ਦੇ ਨਾਲ ਨਾਲ ਪਿੱਠ ਪੁੜੇ ਦੀ ਚੰਗੀ ਆ, ਸੁੰਬ ਸੰਬ ਵਧੀਆ, ਸਾਈਜ਼ ਐਨ ਓਕੇ ਆ। ਤੇ ਇਹ ਜਿਹੜੀ ਬੱਚੀ ਆ ਦੋਸਤੋ, ਜਖਲਾਂ ਪਿੰਡ ਆਗਾ, dhuri ਦੇ ਬਿਲਕੁਲ ਨਾਲ, dhuri ਤੋਂ ਤਕਰੀਬਨ 5-7 ਕਿਲੋਮੀਟਰ ਦੂਰ ਆ ਪਿੰਡ ਇਹ ਜਖਲਾਂ, ਉੱਥੇ ਆ ਇਹ ਕਰਮਜੀਤ ਸਿੰਘ ਜੀ ਦੇ ਕੋਲੇ। ਸੋ ਦੂਜਾ ਜਾਨਵਰ ਜਿਹੜਾ ਆਪਾਂ ਤੁਹਾਨੂੰ ਦਿਖਾਉਣਾ ਮਿੱਤਰੋ, ਉਹ ਆ ਮਾਰਵਾੜੀ ਵਛੇਰਾ ਗਾ। ਇਹ ਵਿਜੇਰਾਜ ਘੋੜੇ ਦਾ, ਬਾਕਰਪੁਰ ਵਾਲਾ ਵਿਜੇਰਾਜ ਘੋੜਾ ਜਿਹੜਾ ਰਣੀਏ ਵਾਲੇ ਦਿਲਬਾਗ ਦਾ ਬੱਚਾ, ਉਹ ਉਸ ਵਿਜੇਰਾਜ ਘੋੜੇ ਦਾ ਬੱਚਾ ਮਿੱਤਰੋ ਇਹ। ਇਹਦੀ ਉਮਰ ਆ ਜਿਹੜੀ ਤਕਰੀਬਨ 28 ਕੁ ਮਹੀਨੇ ਆ ਤੇ ਕੱਦ ਇਹਦਾ 63 ਇੰਚ ਆ। ਬਾਲ ਭੌਰੀਆਂ ਦਾ ਇਹ ਵੀ ਬਿਲਕੁਲ ਸਾਫ਼ ਆ। ਇਹਦੀ ਜਿਹੜੀ ਮਾਂ ਗੀ ਉਹ ਵੀ ਚੰਗੀ ਮਾਰਵਾੜੀ ਘੋੜੀ ਆ, ਉਹ ਪਾਰਸ ਘੋੜੇ ਦੀ ਬੱਚੀ ਆ। ਸੋ ਬਣਤਰਾਂ ਤੁਸੀਂ ਦੇਖ ਸਕਦੇ ਹੋ, ਬਛੇਰਾ ਚੰਗਾ ਬਹੁਤਾ ਮਜ਼ਬੂਤ ਬੜਾ। 28 ਮਹੀਨੇ ਉਮਰ ਦੇ ਵਿੱਚ 63 ਇੰਚ ਪ੍ਰੋਪਰ ਹਾਈਟ ਆ ਇਹਦੀ, ਮਿਣਤੀ ਵਾਲੀ, ਜਦੋਂ ਮਰਜ਼ੀ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ। ਮੱਥੇ ਤੇ ਬਹੁਤ ਸੋਹਣਾ ਫੁੱਲ ਆ ਇਹਦੇ, ਬਾਕੀ ਕੰਨ ਕੁੰਨ ਛੋਟਾ ਤੇ ਜੁੜਮਾ ਤੁਸੀਂ ਦੇਖ ਸਕਦੇ ਹੋ, ਮਜ਼ਬੂਤੀ ਬੜੀ ਆ ਬੱਚੇ ਦੇ ਵਿੱਚ। ਬਾਕੀ ਜਿਹੜੇ ਹਿਸਾਬ ਨਾਲ ਹਾਲੇ 28 ਮਹੀਨੇ ਉਮਰ ਦੇ ਵਿੱਚ 63 ਇੰਚ ਹਾਈਟ ਹੋ ਗਈ, ਕੱਦ ਹੋਰ ਵੀ ਚੰਗਾ ਕਰੂਗਾ, ਵਧੀਆ ਮਜ਼ਬੂਤ ਬਾਡੀਦਾਰ ਚੰਗੇ ਕੱਦ ਕਾਠ ਵਾਲਾ ਵੱਡਾ ਘੋੜਾ ਬਣੂਗਾ। ਸੋ ਇੱਕ ਇਹ ਮਾਰਵਾੜੀ ਵਛੇਰਾ ਹੋ ਗਿਆ ਮਿੱਤਰੋ ਸੇਲ ਵਾਲਾ, ਤੇ ਦੂਜੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਆਹ ਨੁਕਰੀ ਬਛੇਰੀ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਜਾਨਵਰ ਖਰੀਦਣਾ ਚਾਹੁੰਦਾ, ਜਿਹਨੇ ਕਿਸੇ ਨੇ ਬਛੇਰਾ ਲੈਣਾ ਜਾਂ ਨੁਕਰੀ ਬਛੇਰੀ ਖਰੀਦਣੀ ਆ, ਤਾਂ ਕੰਟੈਕਟ ਨੰਬਰ ਕਰ ਲਓ ਨੋਟ, 94633-04331। ਕਰਮਜੀਤ ਸਿੰਘ ਜੀ ਦਾ ਇਹ ਨੰਬਰ ਆ। ਜਖਲਾਂ ਪਿੰਡ ਆ ਇਹਨਾਂ ਦਾ, dhuri ਤੋਂ ਤਕਰੀਬਨ 5-7 ਕਿਲੋਮੀਟਰ ਦੂਰ। ਫੋਨ ਲਾ ਲਿਓ ਜਿਹਨੇ ਵੀ ਜਾਨਵਰ ਖਰੀਦਣਾ ਹੋਇਆ। ਦੋਵੇਂ ਜਾਨਵਰ ਹੀ ਚੰਗੇ ਆ। ਆ ਬਛੇਰਾ ਵੀ ਚੰਗਾ ਸਟੈਲੀਅਨ ਬਣ ਕੇ ਤਿਆਰ ਹੋਊਗਾ ਤੇ ਬੱਚੀ ਦੀ ਵੀ ਉਹਦੀ ਲਾਈਨ ਬੜੀ ਚੰਗੀ ਆ ਨੁਕਰੀ ਦੀ। ਸੋ ਕਾਲ ਕਰ ਲਿਓ ਮਿੱਤਰੋ। ਜਿਹੜੀ ਉਹ ਬੱਚੀ ਆ ਘੱਲਾਂ ਵਾਲੇ ਚੇਤਕ ਦੀ ਪੋਤੀ ਆ ਉਹ, ਤੇ ਬਰਗਾੜੀ ਵਾਲੇ ਅਨਮੋਲ ਰਤਨ ਘੋੜੇ ਦੀ ਚੈਂਪੀਅਨ ਦੀ ਸ਼ੋਅ ਵਿਨਰ ਦੀ ਬੱਚੀ ਆ। ਸੋ ਕਾਲ ਕਰ ਲਿਓ। ਮਾਂ ਵੀ ਇਹਦੀ ਚੰਗੀ ਘੋੜੀ ਆ, 62 ਇੰਚ ਹਾਈਟ ਦੀ ਨੁਕਰੀ। ਦੋਵੇਂ ਜਾਨਵਰ ਸਾਫ ਸੁਥਰੇ ਆ। ਰੇਟ ਦੀ ਜਿਹੜੀ ਗੱਲਬਾਤ ਆ ਉਹ ਕਰਮਜੀਤ ਸਿੰਘ ਜੀ ਤੁਹਾਡੇ ਨਾਲ ਫੋਨ ਤੇ ਕਰਨਗੇ। ਫੋਨ ਲਾ ਲਿਓ ਇਹਨਾਂ ਨੂੰ।